ਅੱਜ ਫ਼ਾਜ਼ਿਲਕਾ-ਫ਼ਿਰੋਜ਼ਪੁਰ ਰੋਡ ਤੇ ਪਿੰਡ ਮੋਹਣਕੇ ਦੇ ਨਜ਼ਦੀਕ ਵਾਪਰਿਆ ਭਿਆਨਕ ਸੜਕ ਹਾਦਸਾ। ਕੈਂਟਰ ਅਤੇ ਪਿਕਅਪ ਗੱਡੀ ਦੀ ਜ਼ਬਰਦਸਤ ਟੱਕਰ ਹੋਈ ਹੈ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਜਲਾਲਾਬਾਦ ਫ਼ਾਜ਼ਿਲਕਾ-ਫ਼ਿਰੋਜ਼ਪੁਰ ਰੋਡ ਤੇ ਪੈਂਦੇ ਪਿੰਡ ਮੋਹਣਕੇ ਉਤਾੜ ਦੇ ਕੋਲ ਅੱਜ ਸਵੇਰੇ ਪਿਕਅਪ ਗੱਡੀ ਅਤੇ ਕੈਂਟਰ ਦਰਮਿਆਨ ਹੋਈ ਆਪਸੀ ਟੱਕਰ ਵਿੱਚ ਵੱਡਾ ਹਾਦਸਾ ਵਾਪਰਨ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਵੇਟਰ ਦਾ ਕੰਮ ਕਰਨ ਲਈ ਗੁਰੂ ਹਰਸਹਾਏ ਤੋਂ ਨੌਜਵਾਨ ਪਿਕਅਪ ਗੱਡੀ ਤੇ ਸਵਾਰ ਹੋ ਕੇ ਕਿਸੇ ਸਮਾਗਮ ਵਿੱਚ ਜਾ ਰਹੇ ਸਨ, ਤਾਂ ਜਦ ਪਿੰਡ ਮੋਹਣਕੇ ਉਤਾੜ ਦੇ ਕੋਲ ਪਹੁੰਚੇ ਤਾਂ ਅਚਾਨਕ ਗੱਡੀ ਦਾ ਟਾਇਰ ਖੁੱਲ੍ਹਣ ਨਾਲ ਗੱਡੀ ਬੇਕਾਬੂ ਹੋ ਕੇ ਇੱਕ ਕੈਂਟਰ ਦੇ ਨਾਲ ਜਾ ਟਕਰਾਈ ਅਤੇ ਇਸ ਹਾਦਸੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਲੋਕਾਂ ਦੀਆਂ ਕਈ ਮੌਤਾਂ ਹੋਣ ਦਾ ਸਮਾਚਾਰ ਵੀ ਜਿਹੜਾ ਪ੍ਰਾਪਤ ਹੋਇਆ ਹੈ। ਦੂਜੇ ਪਾਸੇ ਲੋਕਾਂ ਦਾ ਕਹਿਣਾ ਹੈ ਕਿ ਇਸ ਹਾਦਸੇ ਵਾਲੀ ਜਗ੍ਹਾ ਤੇ ਪੁਲਿਸ ਵੀ ਦੇਰੀ ਦੇ ਨਾਲ ਪਹੁੰਚੀ ਹੈ, ਜਿਸ ਤੋਂ ਬਾਅਦ ਲੋਕਾਂ ਵੱਲੋਂ ਜ਼ਖਮੀਆਂ ਨੂੰ ਇਲਾਜ ਲਈ ਸਥਾਨਕ ਗੁਰੂ ਹਰਸਹਾਏ ਦੇ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਪੁਲਿਸ ਦੇ ਕਿਸੇ ਵੀ ਅਧਿਕਾਰੀ ਵੱਲੋਂ ਮ੍ਰਿਤਕਾਂ ਦੀ ਹਾਲੇ ਤੱਕ ਪੁਸ਼ਟੀ ਨਹੀਂ ਕੀਤੀ ਗਈ। ਤਾਂ ਦੇਖੋ ਇੱਕ ਵਾਰ ਤੁਸੀਂ ਤਸਵੀਰਾਂ, ਜਿਹੜਾ ਅੱਜ ਤੜਕਸਾਰ ਹੀ ਪੰਜਾਬ ਦੇ ਗੁਰੂ ਹਰਸਹਾਏ ਇਲਾਕੇ ਦੇ ਕੋਲ ਭਿਆਨਕ ਸੜਕ ਹਾਦਸਾ ਜਿਹੜਾ ਵਾਪਰਿਆ ਹੈ।
ਬਾਈ ਜੀ, ਤੁਹਾਡਾ ਕੌਣ ਨੌਜਵਾਨ ਵਿਅਕਤੀ ਜਿਹੜਾ ਐਕਸੀਡੈਂਟ ਹੋਇਆ ਜੀ?
ਇਹ ਭਰਾ ਹੀ ਸੀ ਆਪਣਾ, ਚਾਚੇ ਦਾ ਮੁੰਡਾ।
ਕੀ ਨਾਮ ਸੀ ਉਹਨਾਂ ਦਾ?
ਉਹਦਾ ਨਾਂ ਸ- ਸੱਤੂ ਜੀ।
ਤੇ ਜ਼ਖਮੀ ਹੋਏ ਜਾਂ ਡੈਥ ਹੋ ਗਈ ਉਹਨਾਂ ਦੀ?
ਜਸਵੰਤ। ਨਹੀਂ, ਡੈਥ ਹੋ ਗਈ ਹੈ। ਸੁਣ ਜਾ ਕਹਿੰਦੇ ਡੈਥ ਹੋ ਗਈ, ਐਂਬੂਲੈਂਸ 'ਚ ਲੈ ਗਿਆ ਪਾ ਕੇ ਜੀ।
ਅੱਗੇ ਵੀ ਡੇਲੀ ਜਾਂਦੇ ਹੁੰਦੇ ਸੀ?
ਨਹੀਂ ਨਹੀਂ, ਅੱਗੇ ਤਾਂ ਨਹੀਂ ਜਾਂਦਾ। ਅੱਗੇ ਕੱਲ ਗਿਆ ਤੇ ਅੱਜ ਹੀ ਚੜ ਗਿਆ ਬਸ। ਕੱਲ ਗਿਆ, ਕੱਲ ਤੇ ਅੱਜ ਫਿਰ ਚਲਾ ਗਿਆ। ਅੱਗੇ ਤਾਂ ਨਹੀਂ ਜਾਂਦੇ, ਬਾਕੀ ਸਾਰੇ ਡੇਲੀ ਜਾਂਦੇ ਆ ਤੇ ਇਹ ਤਾਂ ਬਸ ਆਹ ਦੂਜਾ ਦਿਨ ਹੀ ਸੀ ਇਹਦਾ ਬਸ।
ਕਿੱਥੇ ਚੱਲੇ ਕਿੱਥੇ ਸੀ?
ਇਹ ਬੈਟਰੀ ਤੇ ਚੱਲੇ ਸੀ ਇੱਧਰ ਮਤਲਬ ਫਿਰੋਜ਼ਪੁਰ ਵਾਲੀ ਸਾਈਡ ਤੇ ਜੀ।
ਇਹ ਗੱਡੀ ਜਿਹੜੀ ਕਿੱਥੋਂ ਭੇਜ ਕੇ ਆਈ ਸੀ?
ਇਹ ਗੱਡੀ ਰੇਲਵੇ ਬਸਤੀ ਤੋਂ, ਗੁਰੂ ਸਾਹਿਬ ਤੋਂ ਜੀ, ਪੁਲ ਦੇ ਥੱਲੋਂ ਚੱਲਦੀ ਹੈ ਜੀ।
ਕਿੰਨੇ ਕੁ ਮੁੰਡੇ ਡੈਥ ਹੋ ਗਈ ਹੈ?
ਮੁੰਡੇ ਦੱਸੀ ਜਾਂਦੇ ਦਸ ਬਾਰਾਂ ਹੋ ਗਈ, ਪਰ ਇਹ ਕਨਫਰਮ ਨਹੀਂ ਹੈ ਕਿੰਨੇ ਕੁ ਮੁੱਕ ਗਿਆ, ਕਿੰਨੇ ਕੁ ਜ਼ਖਮੀ ਆ ਜੀ।
ਬਾਈ ਜੀ, ਜਿਹੜੇ ਐਕਸੀਡੈਂਟ ਹੋਇਆ ਹੈ, ਜਿਹੜੇ ਨੌਜਵਾਨ ਅ, ਜ਼ਖਮੀ ਵੀ ਹੋਏ ਨੇ, ਕੁਝ ਦੀ ਡੈਥ ਦੱਸੀ ਜਾ ਰਹੀ ਹੈ, ਕਿਹੜੇ ਪਿੰਡ ਦੇ ਸੀ ਤੇ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਬਾਈ ਜੀ ਦਸ ਤੋਂ ਪਲੱਸ ਸਾਡੇ ਪਿੰਡ ਦੇ ਮੁੰਡੇ ਵੀ ਜਾਂਦੇ ਹੁੰਦੇ ਆ ਪਿੰਡ ਸਰੂਪੇ ਵਾਲੇ ਦੇ, ਤੇ ਪਰ ਹਜੇ ਤੱਕ ਸਾਡੇ ਪਿੰਡ ਦੇ ਕਹਿੰਦੇ ਵੀ ਇੱਕ ਮੁੰਡੇ ਡੈਥ ਹੋ ਚੁੱਕੀ ਆ ਤੇ ਬਾਕੀ ਦੇ ਮੁੰਡੇ ਜ਼ਖਮੀ ਆ, ਕਹਿੰਦੇ ਜਲਾਲਾਬਾਦ ਹਸਪਤਾਲ ਚ ਲੈ ਕੇ, ਬਹੁਤ ਸੀਰੀਅਸ ਮੁੰਡੇ ਕਹਿੰਦੇ।
ਕਿੱਥੇ ਜਾ ਰਹੇ ਸੀ ਇਹ?
ਇਹ ਬਾਈ ਜੀ ਆਪਣੇ ਜਿਵੇਂ ਵਿਆਹ ਸ਼ਾਦੀਆਂ 'ਚ ਕੰਮ ਕਰਦੇ ਮੁੰਡੇ, ਹਾਂ, ਵੇਟਰ ਦਾ ਕੰਮ ਕਰਦੇ ਆ।
ਇਹ ਸੁਬਾਹ ਕਿੰਨੇ ਕੁ ਵਜੇ ਨਿਕਲੇ ਹੋਣੇ?
ਇਹ ਬਈ ਸਵੇਰ ਮੰਨ ਕੇ ਚਲੋ ਕਿਹੜੀ ਛੇ ਵਜੇ ਨਿਕਲੇ ਹੁੰਦੇ ਆ, ਕਿਹੜੀ ਸੱਤ ਵਜੇ। ਜਿੱਥੇ ਟਾਈਮ ਜਿੱਥੇ ਦਿੱਤਾ ਹੁੰਦਾ ਉੱਥੇ ਟਾਈਮ ਟੇਬਲ ਤੇ ਬਈ ਇਹਨੇ ਪਹੁੰਚਣਾ ਹੁੰਦਾ ਆਪਦੇ ਤੇ। ਪਰ ਅੱਜ ਕੋਈ ਧੁੰਦ ਮਿਲਾ, ਧੁੰਦ ਵੀ ਸੀਗੀ ਅੱਜ, ਉਹਦੇ ਕਰਕੇ ਜਾਂ ਕੋਈ ਟਰੱਕ ਦੀ ਗਲਤੀ ਹੋਣੀ ਆ ਜਿਹਦੇ ਕਰਕੇ ਅੱਜ ਇੰਨੇ ਨੌਜਵਾਨਾਂ ਦੀ ਬ- ਬੱਚਿਆਂ ਦੀ ਮੌਤ ਹੋ ਚੁੱਕੀ ਹੈ ਬਈ। ਉਹ ਕਹਿੰਦੇ ਵੀ ਚੌਦਾਂ ਜਣੇ ਦੀ ਮੌਤ ਹੋ ਚੁੱਕੀ ਆ।
ਐਂਬੂਲੈਂਸ ਮੌਕੇ ਤੇ ਪਹੁੰਚੀ ਹੈ ਕੋਈ?
ਹਾਂ ਹਾਂ, ਪਹੁੰਚ ਗਈ ਸੀ ਕਹਿੰਦੇ।
ਕੀ ਜਾਣਕਾਰੀ ਮੁੱਢਲੀ ਨਿਕਲ ਕੇ ਆਈ ਹੈ? ਕਿੰਨੇ ਲੋਕਾਂ ਦੀ ਡੈਥ ਹੈ, ਕਿੰਨੇ ਜ਼ਖਮੀ ਹੈ ਜੀ?
ਦੇਖੋ, ਅਜੇ ਨਾ ਮਤਲਬ ਜਿਹੜੀ ਪੱਕੀ ਜਾਣਕਾਰੀ ਨਹੀਂ ਹੈ, ਜਿੰਨਾ ਕੁ ਲੋਕਾਂ ਨੇ ਦੱਸਿਆ ਵੀ ਚਾਰ ਬੰਦਿਆਂ ਦੀ ਜਿਹੜੀ ਹੈ ਉਹ ਸਪੌਟ ਤੇ ਹੀ ਡੈਥ ਹੋ ਗਈ ਤੇ ਤੇਰਾਂ ਕੁ ਬੰਦੇ ਜਿਹੜੇ ਇੰਜਰਡ ਨੇ।
ਜੀ, ਹੂੰ
ਬਾਕੀ ਹਲੇ ਨਹੀਂ ਹਟਦੇ, ਕਲੀਅਰ ਨਹੀਂ ਹੈਗਾ। ਪਿੱਛੇ ਪਿੱਛੇ ਚਲੋ, ਦਾਖਲ ਕਰਾਤੇ ਅਲੱਗ-ਅਲੱਗ ਹਸਪੀਟਲ, ਕੁਝ ਫਰੀਦਕੋਟ ਭੇਜ ਦਿੱਤੇ, ਕੁਝ ਜਲਾਲਾਬਾਦ ਭੇਜ ਦਿੱਤੇ, ਗੁਰੂਵਾਰ ਸਾਹਿਬ ਭੇਜ ਦਿੱਤੇ, ਫਜ਼ਲ ਭੇਜ ਦਿੱਤੇ।
ਸਰ, ਕੋਈ ਐਕਸੀਡੈਂਟ ਦਾ ਕਾਰਨ ਪਤਾ ਲੱਗਿਆ?
ਕਾਰਨ ਅਜੇ ਕੁਛ ਨਹੀਂ, ਕਿਉਂਕਿ ਟਰੱਕ ਇੱਧਰੋਂ ਆ ਰਿਹਾ ਸੀ ਜਲਾਲਾਬਾਦ ਤੋਂ, ਇਹ ਗੱਡੀ ਜਾ ਰਹੀ ਸੀਗੀ ਮੈਰਿਜ ਤੇ, ਤੇ ਅਜੇ ਕਾਰਨ ਦਾ ਕਲੀਅਰ ਨਹੀਂ ਹੋਇਆ।
ਸਰ, ਅਹ ਜਦੋਂ ਐਕਸੀਡੈਂਟ ਵਾਪਰਿਆ, ਪੰਜ ਮਿੰਟਾਂ ਬਾਅਦ ਸਾਡੀ ਟੀਮ ਵੀ ਪਹੁੰਚ ਜਾਂਦੀ ਹੈਗੀ ਆ। ਗੱਡੀ ਦਾ ਜਿਹੜਾ ਦੇਖੋ, ਜਦੋਂ ਐਕਸੀਡੈਂਟ ਹੁੰਦਾ ਨਾ, ਗੱਡੀ ਗੁਰੂ ਗੋਲੂਕਾ ਮੋੜ ਤੋਂ ਜਾ ਰਹੀ ਤੇ ਇੰਨਾ ਭਿਆਨਕ ਸੀ ਵੀ ਦੂਸਰੇ ਪਾਸੇ ਮੂੰਹ ਹੋ ਗਿਆ ਵਾਪਸੀ ਨੂੰ, ਤੇ ਲੋਕ ਇਦਾਂ ਪਏ ਸੀ ਜਿਵੇਂ ਨਾ ਮੰਡੀ ਦੇ ਵਿੱਚ ਆਲੂ ਖਿਲਰੇ ਹੁੰਦੇ ਜੀ। ਇਹ ਹਾਲਾਤ ਹੈਗੇ ਸੀ, ਬੜੇ ਨਾਜ਼ੁਕ ਸਥਿਤੀ ਸੀ, ਦੇਖਣ ਯੋਗ ਨਹੀਂ ਸੀ। ਅ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜ਼ਰੂਰ ਪਹੁੰਚਿਆ। ਅੱਜ ਇੱਥੇ ਇੱਕ ਅਣਗਹਿਲੀ ਦਿਖਾਈ ਦਿੱਤੀ ਸਿਵਲ ਐਂਬੂਲੈਂਸ ਦੋ ਦੇ ਜ਼ਰੀਏ। ਡੇਢ ਘੰਟੇ ਤੋਂ ਮੈਂ ਲਾਈਵ ਹੈਗਾ ਜੀ, ਸੰਘ ਬਾੜ ਬਰਗ ਬੋਲ ਰਿਹਾ, ਐਂਬੂਲੈਂਸਾਂ ਦੀ ਮੰਗ ਕੀਤੀ ਜਾ ਰਹੀ ਹੈ, ਪਰ ਹਾਲਾਤ ਇਹ ਸੀ ਵੀ ਅੱਜ ਸਿਵਲ ਪ੍ਰਸ਼ਾਸਨ ਇੱਥੇ ਦਿਖਾਈ ਨਹੀਂ ਦਿੱਤਾ ਤੇ ਲੋਕਾਂ ਦੇ ਵਿੱਚ ਰੋਸ ਬਹੁਤ ਹੈ ਵੀ ਹੋਰ ਵੀ ਜ- ਜਿਹੜੇ ਲੋਕਾਂ ਨੂੰ ਸੀ ਇੰਨਾ ਚਿਰ ਤੜਫਦੇ ਰਹੇ ਲੋਕ ਜੀ ਇੱਥੇ, ਬਚਾਈਆਂ ਜਾ ਸਕਦੇ ਸੀ ਜਾਨਾਂ।
ਨਹੀਂ, ਕੋਈ ਨਹੀਂ, ਅਸੀਂ ਸਾਡੇ ਵੱਲੋਂ ਜਿੰਨਾ ਵੀ ਵੱਧ ਤੋਂ ਵੱਧ ਸਹਿਯੋਗ ਹੋਏਗਾ ਇੱਕ ਤਾਂ ਕਾਰਵਾਈ ਤਾਂ ਅਲੱਗ ਹੈ, ਇੱਕ ਹੋਰ ਜਿੰਨਾ ਸਾਡੇ ਤੋਂ ਸਹਿਯੋਗ ਹੋਊਗਾ ਸਾਡੇ ਕਰਨ ਲਈ ਤਿਆਰ ਨੇ।
ਜੀ, ਹਾਂਜੀ,
ਸਾਡੇ ਐਸਐਸਪੀ ਸਾਹਿਬ, ਮਾਨਯੋਗ ਐਸਐਸਪੀ ਪਹੁੰਚ ਰਹੇ ਨੇ ਮੌਕੇ ਤੇ ਤੇ ਐਸਐਚਓ ਵੀ ਦੋ ਤਿੰਨ ਹੋਰ ਬੁਲਾਏ ਹੈ।
ਜੀ,
ਹੁਣ ਹੋਰ ਜੇ ਕੋਈ ਇੱਥੇ ਇੰਜਰਡ ਹੈਗਾ ਤਾਂ ਆਪਾਂ ਉਹਨੂੰ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰੀਏ।
ਹਾਂਜੀ ਬਰਾੜ ਸਾਹਿਬ, ਜਿਹੜਾ ਇਹ ਹਾਦਸਾ ਵਾਪਰਿਆ ਅੱਜ, ਬੜਾ ਮੰਦਭਾਗਾ ਹਾਦਸਾ ਵਾਪਰਿਆ ਹੈ, ਕਿਵੇਂ ਦੇਖਦੇ ਹੋ? ਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਐਂਬੂਲੈਂਸ ਵੀ ਮੌਕੇ ਤੇ ਨਹੀਂ ਪਹੁੰਚੀ ਤੇ ਨਾ ਹੀ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਜੀ।
ਬਿਲਕੁਲ ਬਿਲਕੁਲ, ਬਹੁਤ ਨਹੀਂ, ਅਸੀਂ ਤਾਂ ਦੇਖੋ ਜਿਹੜੀ ਸਾਡੀ ਡਿਊਟੀ ਸੀ, ਅਸੀਂ ਸਾਨੂੰ ਜਦੋਂ ਪਤਾ ਲੱਗਿਆ ਤੁਰੰਤ ਅਸੀਂ ਪੰਦਰਾਂ ਮਿੰਟ ਦੇ ਵਿੱਚ ਮੇਰੀ ਪੁਲਿਸ ਪਾਰਟੀ ਪਹੁੰਚ ਗਈ ਸੀ ਤੇ ਉਹ ਜਿਹੜੇ ਹੈਗੇ ਆ ਇੰਜਰਡ ਸੀਗੇ, ਉਹਨਾਂ ਨੂੰ ਲੈ ਕੇ ਉਹਨਾਂ ਨੇ ਹਸਪੀਟਲ, ਜਿਹੜਾ ਸਾਡਾ ਫਰਜ਼ ਬਣਦਾ ਪਹਿਲਾਂ ਵੀ ਅਸੀਂ ਜਿਹੜਾ ਮ- ਉਹਦੀ ਜਾਨ ਮਾਲ ਦੀ ਰਾਖੀ ਕਰਨਾ, ਉਹ ਉਹਨਾਂ ਨੂੰ ਤੁਰੰਤ ਜਿਹੜਾ ਹਸਪਤਾਲ ਪਹੁੰਚਾਇਆ ਗਿਆ। ਸੈਕਿੰਡ, ਜਿਹੜਾ ਰਸਤਾ ਉਹ ਚਾਲੂ ਕੀਤਾ ਗਿਆ ਕਿਉਂਕਿ ਇਹ ਨੈਸ਼ਨਲ ਹਾਈਵੇ ਆ, ਦੇਖੋ ਕਿੱਥੋਂ ਤੱਕ ਜਾਮ ਲੱਗੇ ਸੀ, ਉਹ ਅਸੀਂ ਚਾਲੂ ਕਰਵਾਤਾ। ਜਿਹੜਾ ਕਿ ਕੁਦਰਤੀ ਹਾਦਸਾ ਹੋਇਆ, ਇਹਦੀ ਬਾਕੀ ਸਾਰੀ ਅਸੀਂ ਇਹਦੀ ਤਫਤੀਸ਼ ਕਰਾਂਗੇ ਵੀ ਕਿਹਦੀ ਗਲਤੀ ਸੀਗੀ। ਇਹ ਇਹ ਮਹਿੰਦਰਾ ਪਿਕਅਪ ਆ ਜਿਹੜੀ ਇਹ ਆ ਰਹੀ ਸੀਗੀ, ਇਹ ਪਬਲਿਕ ਸੀਗੀ, ਇਹਦੇ ਉੱਤਰ ਲੇਬਰ ਸੀਗੀ। ਲੇਬਰ ਕਈ ਵਾਰੀ ਇੱਕ ਤੁਹਾਡੇ ਰਾਹੀਂ ਅਸੀਂ ਇਹ ਵੀ ਗੱਲ ਦੱਸਣਾ ਚਾਹੁੰਦੇ ਹਾਂ ਵੀ ਜਿਹੜੀਆਂ ਮਾਲ ਵਾਲੀਆਂ ਗੱਡੀਆਂ, ਇਹਦੇ ਤੇ ਪਬਲਿਕ ਆ ਜਿਹੜੀ ਉੱਤੇ ਬੈਠ ਜਾਂਦੀ ਹੈ, ਜਿਵੇਂ ਲੇਬਰ ਵਾਲੇ ਆ, ਚਲੋ ਉਹਨਾਂ ਨੂੰ ਸਸਤਾ ਪੈਂਦਾ, ਪਬਲਿਕ ਜ਼ਿਆਦਾ ਸੀਗੀ, ਉਹ ਅਨਬੈਲੈਂਸ ਹੋ ਗਿਆ ਤੇ ਜਿਹੜਾ ਹੈਗਾ ਟਰਾਲੇ ਨਾਲ ਉਹਦਾ ਹੈਗਾ ਟਰੱਕ ਨਾਲ ਜਿਹੜਾ ਉਹ ਬੜਾ ਹੈਵੀ ਐਕਸੀਡੈਂਟ ਹੋਇਆ। ਸਾਨੂੰ ਪਤਾ ਲੱਗਿਆ ਵੀ ਸੱਤ ਤੋਂ ਅੱਠ ਆ ਜਿਹੜੇ ਉਹ ਤਾਂ ਹੁਣ ਅਸੀਂ ਤਾਂ ਕੇਰਾ ਉਹਨਾਂ ਨੂੰ ਹਸਪੀਟਲ ਪਹੁੰਚਾਤਾ। ਸਾਨੂੰ ਦੱਸਣ ਦੇ ਵਿੱਚ ਆਇਆ ਵੀ ਸੱਤ ਤੋਂ ਅੱਠ ਲੋਕ ਆ ਜਿਹੜੇ ਉਹ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਬਾਕੀ ਰੱਬ ਉਹਨਾਂ ਲੰਬੀ ਉਮਰ ਕਰੇ। ਅਸੀਂ ਤਾਂ ਇਹਨਾਂ ਨੂੰ ਹਸਪੀਟਲ ਪਹੁੰਚਾਤਾ ਕੇਰਾ।